ਹਾਂਜੀ ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਕੂਲ ਸਿੱਖਿਆ ਵਿਭਾਗ ਪੰਜਾਬ, ਨੌ ਅਕਤੂਬਰ ਦੋ ਹਜ਼ਾਰ ਵੀਹ, ਪੰਜਾਬ ਅਚੀਵਮੈਂਟ ਸਰਵੇ, ਅੱਜ ਦੀ ਅਭਿਆਸ ਸ਼ੀਟ ਨੰਬਰ ਪੈਂਤੀ। ਅਗਲਾ ਵਿਸ਼ਾ ਆਪਣਾ ਗਣਿਤ। ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਹੀ ਹੈ, ਹਰ ਇੱਕ ਸਵਾਲ ਦਾ ਜਵਾਬ ਉਸ ਦੇ ਵਿੱਚ ਹੀ ਹੁੰਦਾ ਹੈ, ਸੋ ਧਿਆਨ ਨਾਲ ਸੁਣਨਾ ਤੇ ਬਾਅਦ ਚੋਂ ਆਪਾਂ ਪ੍ਰਸ਼ਨ ਦੇ ਉੱਤਰ ਲੱਭਾਂਗੇ, ਚਾਰਾਂ ਚੋਂ ਇੱਕ ਠੀਕ। ਹਾਂਜੀ, ਪਹਿਲਾ ਹੈ, ਦਿੱਤੇ ਹੋਏ ਨਮੂਨੇ ਦੀ ਰੰਗਦਾਰ ਭਾਗ ਦੀ ਭਿੰਨ ਦੇ ਤੁੱਲ ਭਿੰਨ ਵਾਲਾ ਨਮੂਨਾ ਚੁਣੋ। ਦੇਖੋ ਪਿਆਰੇ ਵਿਦਿਆਰਥੀਓ, ਇਹ ਆਪਾਂ ਨੂੰ ਇੱਕ ਇਕੱਲਾ ਨਮੂਨਾ ਦਿੱਤਾ ਹੋਇਆ ਰੰਗਦਾਰ, ਹਰਾ, ਨੀਲਾ, ਲਾਲ, ਸੰਤਰੀ, ਚਾਰ ਰੰਗ ਭਰੇ ਹੋਏ ਆ, ਚਿੱਟਾ ਪੰਜ। ਇਹਨਾਂ ਪੰਜਾਂ ਰੰਗਾਂ ਦੇ ਨਾਲ ਮਿਲਦਾ ਤੁੱਲ ਭਿੰਨ ਵਾਲਾ ਨਮੂਨਾ ਚੁਣੋ। ਹਾਂਜੀ, ਤੁੱਲ ਭਿੰਨ ਨੂੰ ਦਰਸਾਉਂਦਾ ਹੈ, ਜਿਸ ਵਿੱਚ ਇੱਕ ਨੀਲਾ, ਹਿੱਸੇ ਕਿੰਨੇ ਨੇ? ਅੱਠ। ਇੱਕ ਵਟਾ ਅੱਠ ਨੀਲਾ, ਇੱਕ ਵਟਾ ਅੱਠ ਹਰਾ, ਇੱਕ ਵਟਾ ਅੱਠ ਹਾਂਜੀ ਲਾਲ, ਇੱਕ ਵਟਾ ਅੱਠ ਸੰਤਰੀ। ਤਾਂ ਬਾਕੀ ਕਿੰਨੇ ਰਹਿ ਗਏ? ਚਾਰ। ਚਾਰ ਕੀ ਨੇ? ਚਿੱਟੇ। ਇਹ ਕਿੰਨੇ ਹਿੱਸਾ ਰਹਿ ਗਿਆ? ਚਾਰ ਵਟਾ ਅੱਠ। ਤੁਹਾਨੂੰ ਦੱਸਿਆ ਹੀ ਹੋਇਆ ਵੀ ਚਾਰ ਵਟਾ ਅੱਠ ਭਿੰਨ ਜਦੋਂ ਹੁੰਦੀ ਹੈ, ਉਹ ਇੱਕ ਬਰਾਬਰ ਹੁੰਦੀ ਹੈ, ਤਾਂ ਉੱਪਰ ਨੀਚੇ ਦੋਨਾਂ ਨੂੰ ਭਾਗ ਕਰਕੇ ਇੱਕ ਵਟਾ ਦੋ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਚਾਰ ਚਾਰ ਅੱਠ, ਅੱਧਾ ਹਿੱਸਾ ਇਕੱਲਾ ਚਿੱਟੇ ਰੰਗ ਦਾ। ਪਰ ਆਪਾਂ ਨੇ ਇਸ ਦੇ ਤੁੱਲ ਨਮੂਨਾ ਲੱਭਣਾ। ਦੇਖੋ ਧਿਆਨ ਨਾਲ ਫਿਰ, ਊੜਾ, ਐੜਾ, ਈੜੀ, ਸੱਸਾ, ਕਿਹੜੇ ਨਮੂਨੇ ਸਹੀ ਨੇ? ਹਾਂਜੀ, ਵੈਰੀ ਗੁੱਡ, ਈੜੀ। ਈੜੀ ਪਹਿਲੇ ਨਮੂਨੇ ਦੇ ਤੁੱਲ ਭਿੰਨ ਵਾਲਾ ਨਮੂਨਾ ਹੈ, ਮਤਲਬ ਇੱਕੋ ਜਿਹਾ, ਉਨੇ ਹਿੱਸੇ ਰੰਗੇ ਹੋਏ ਆ, ਉਨੇ ਬਿਨਾਂ ਬਿਨਾਂ ਰੰਗੇ ਹਿੱਸੇ ਛੱਡੇ ਹੋਏ ਆ। ਹਾਂਜੀ, ਪ੍ਰਸ਼ਨ ਨੰਬਰ ਦੋ ਹੈ, ਉੱਪਰੀ ਪਾਸੇ ਤੋਂ ਦੇਖਣ ਤੇ ਇੱਟ ਦਾ ਆਕਾਰ ਕਿਹੋ ਜਿਹਾ ਦਿਖੇਗਾ? ਆਪਾਂ ਇੱਟ ਰੱਖ ਲੈਣੀ ਹੈ, ਉਹਨੂੰ ਉੱਪਰਲੇ ਪਾਸੇ ਤੋਂ ਖੜੇ ਹੋ ਕੇ ਦੇਖ ਸਕਦੇ ਹਾਂ, ਇੱਟ ਦਾ ਆਕਾਰ ਕਿਸ ਤਰ੍ਹਾਂ ਦਾ ਦਿਖਾਈ ਦੇਵੇਗਾ। ਨੰਬਰ ਊੜਾ ਵਿੱਚ ਦਿੱਤੇ ਨਮੂਨੇ ਵਰਗਾ, ਐੜੇ ਵਾਲੇ ਨਮੂਨੇ ਵਰਗਾ, ਈੜੀ ਵਾਂਗ ਜਾਂ ਸੱਸੇ ਵਾਂਗ? ਬਿਲਕੁਲ ਸਹੀ, ਬਹੁਤ ਸੌਖਾ ਹੈ। ਹਾਂਜੀ, ਐੜੇ ਦੇ ਨਮੂਨੇ ਵਾਂਗ। ਉੱਤਰ ਐੜਾ ਸਹੀ ਹੈ। ਆਪਾਂ ਉੱਪਰ ਜਦ ਦੇਖਦੇ ਹਾਂ, ਇੱਟ ਇਸ ਤਰ੍ਹਾਂ ਦੀਆਂ ਦੋ ਲੰਬਾਈਆਂ ਦੋ ਚੌੜਾਈਆਂ ਵਾਲੀ ਹੁੰਦੀ ਹੈ। ਠੀਕ ਹੈ। ਹਾਂਜੀ, ਅਗਲਾ ਹੈ ਪ੍ਰਸ਼ਨ ਤਿੰਨ, ਹੇਠਾਂ ਦਿੱਤੀ ਘੜੀ ਲਈ ਸਹੀ ਕਥਨ ਚੁਣਨਾ। ਆਪਣੇ ਕੋਲੇ ਆ ਘੜੀ ਦਿੱਤੀ ਹੋਈ ਹੈ, ਉੱਤੇ ਲਿਖਿਆ ਹੈ ਚੌਦਾਂ ਪੱਚੀ, ਚੌਦਾਂ ਵੱਜ ਕੇ ਪੱਚੀ ਮਿੰਟ। ਹਾਂਜੀ, ਚਾਰ ਕਥਨ ਦਿੱਤੇ ਗਏ ਨੇ। ਪਹਿਲਾ, ਇਹ ਚੌਵੀ ਘੰਟੇ ਵਾਲੀ ਘੜੀ ਹੈ। ਆੜਾ, ਘੜੀ ਉੱਪਰ ਸਮਾਂ ਦੋ ਵੱਜ ਕੇ ਪੱਚੀ ਮਿੰਟ ਹੈ ਪੀ ਐਮ, ਮਨੇ ਦੁਪਹਿਰ ਤੋਂ ਬਾਅਦ। ਘੜੀ ਉੱਪਰ ਸਮਾਂ ਦੁਪਹਿਰ ਤੋਂ ਬਾਅਦ ਦਾ ਦੋ ਵੱਜ ਕੇ ਪੱਚੀ ਮਿੰਟ ਹੈ। ਤੀਜਾ ਈੜੀ, ਘੜੀ ਉੱਪਰ ਸਮਾਂ ਦੋ ਵੱਜ ਕੇ ਪੱਚੀ ਪੀ ਐਮ ਹੈ ਦੁਪਹਿਰ ਤੋਂ ਬਾਅਦ ਦਾ। ਸੱਸਾ, ਕਥਨ ਊੜਾ ਅਤੇ ਆੜਾ ਦੋਨੋਂ ਸਹੀ ਹਨ। ਹਾਂਜੀ ਬੇਟਾ, ਦੇਖੋ ਊੜੇ ਵਿੱਚ ਕੀ ਦਿੱਤਾ ਹੋਇਆ? ਘੜੀ ਚੌਵੀ ਘੰਟੇ ਵਾਲੀ ਹੈ। ਹਾਂਜੀ। ਐੜਾ, ਘੜੀ ਉੱਪਰ ਸਮਾਂ ਦੁਪਹਿਰ ਤੋਂ ਬਾਅਦ ਦੋ ਵੱਜ ਕੇ ਪੱਚੀ ਮਿੰਟ ਦਾ ਹੈ। ਹਾਂਜੀ। ਨੰਬਰ ਤਿੰਨ, ਘੜੀ ਉੱਪਰ ਸਮਾਂ ਦੋ ਵੱਜ ਕੇ ਪੱਚੀ ਦੁਪਹਿਰ ਤੋਂ ਬਾਅਦ ਹੈ। ਨਹੀਂ, ਇਹਦੇ ਵਿੱਚ ਸਮਾਂ ਦੋ ਵੱਜ ਕੇ ਪੱਚੀ ਮਿੰਟ ਦੁਪਹਿਰ ਤੋਂ ਬਾਅਦ ਦਾ ਨਹੀਂ ਦਿੱਤਾ ਹੋਇਆ, ਇਹਦੇ ਤੇ ਟਾਈਮ ਚੌਦਾਂ ਵੱਜ ਕੇ ਪੱਚੀ ਮਿੰਟ ਦਿੱਤਾ ਹੋਇਆ। ਸੋ ਆਪਣੇ ਕੋਲੇ ਈੜੀ ਨਹੀਂ ਹੈ। ਉੱਤਰ ਕੀ ਆ ਗਿਆ? ਸੱਸਾ, ਕਥਨ ਊੜਾ ਅਤੇ ਆੜਾ ਦੋਨੋਂ ਸਹੀ ਹਨ। ਠੀਕ ਹੈ ਪਿਆਰੇ ਬੱਚਿਓ, ਆਪਣਾ ਅਗਲਾ ਪ੍ਰਸ਼ਨ ਚੌਥਾ, ਦਿੱਤੇ ਹੋਏ ਨਮੂਨੇ ਨੂੰ ਧਿਆਨ ਨਾਲ ਦੇਖੋ ਅਤੇ ਪੂਰਾ ਕਰੋ। ਹਾਂਜੀ, ਨਮੂਨਾ ਦਿੱਤਾ ਹੋਇਆ ਹੈ, ਇਹਦੇ ਵਿੱਚ ਸਰਕਲਸ ਦੇ ਵਿੱਚ ਲਿਖੇ ਹੋਏ ਨੇ ਚਾਰ, ਅੱਠ, ਸੋਲਾਂ, ਬੱਤੀ। ਇਹਦਾ ਮਤਲਬ ਕੀ ਲੱਗਦਾ ਹੈ ਤੁਹਾਨੂੰ? ਸੋਚੋ। ਚਾਰ, ਚਾਰ ਤੋਂ ਬਾਅਦ ਅੱਠ। ਹਾਂਜੀ, ਇਹ ਹਾਂਜੀ ਦਿੱਤੀ ਹੋਈ ਸੰਖਿਆ ਨੂੰ ਦੁੱਗਣਾ ਕਰੀ ਜਾਣਾ ਹੈ। ਚਾਰ ਦਾ ਦੁੱਗਣਾ ਅੱਠ, ਅੱਠ ਦਾ ਦੁੱਗਣਾ ਸੋਲਾਂ, ਸੋਲਾਂ ਦਾ ਦੁੱਗਣਾ ਬੱਤੀ। ਤਾਂ ਹੁਣ ਅੱਗੇ ਕਿਹੜੀ ਕਿਹੜੀ ਸੰਖਿਆ ਆਊਗੀ? ਠੀਕ ਹੈ, ਕਿਹੜੀ ਆਊਗੀ? ਬੱਤੀ ਦਾ ਦੁੱਗਣਾ ਕਿੰਨਾ ਹੋਊਗਾ, ਕਰਕੇ ਦੇਖ ਲੈਣਾ। ਹਾਂਜੀ, ਹਾਂਜੀ, ਕਰ ਲਿਆ। ਬੱਤੀ ਦਾ ਦੁੱਗਣਾ ਚੌਂਹਠ। ਹਾਂਜੀ, ਅੱਗੇ ਕਰੋ। ਚੌਂਹਠ ਦਾ ਦੁੱਗਣਾ, ਹਾਂਜੀ, ਇੱਕ ਸੌ ਅਠਾਈ। ਹਾਂਜੀ, ਫਿਰ ਨੀਚੇ ਦਿੱਤੇ ਹੋਏ ਨੇ ਚਾਰ ਆਪਸ਼ਨ, ਊੜਾ ਸਹੀ ਹੈ ਕਿ ਆੜਾ, ਈੜੀ, ਸੱਸਾ? ਹਾਂਜੀ ਪਿਆਰੇ ਬੱਚਿਓ, ਬੱਤੀ ਨੂੰ ਦੁੱਗਣਾ ਕਰਕੇ ਕਿੰਨਾ ਆਇਆ ਸੀ? ਚੌਂਹਠ। ਕਿਹਦੇ ਵਿੱਚ ਆ ਇਹ? ਈੜੀ ਵਿੱਚ। ਚੌਂਹਠ ਸੰਖਿਆ ਉੱਥੇ ਲਿਖ ਦੇਣੀ ਹੈ ਚੱਕਰ 'ਚ। ਫਿਰ ਚੌਂਹਠ ਲਿਖ ਕੇ ਅਗਲੇ ਡੱਬੇ ਦੇ ਵਿੱਚ ਕੀ ਲਿਖਣਾ ਹੈ? ਚੌਂਹਠ ਦਾ ਦੁੱਗਣਾ ਇੱਕ ਸੌ ਅਠਾਈ। ਸੋ ਨੰਬਰ ਈੜੀ ਠੀਕ। ਠੀਕ ਹੈ, ਦੇਖ ਲਓ ਵਿੱਚ ਹੀ ਹੈ ਉੱਤਰ ਸਾਰਾ। ਇਹ ਓਰਲ ਹੈ, ਤੁਹਾਨੂੰ ਪੇਪਰ ਵੀ ਆਉਂਦਾ ਹੁੰਦਾ ਜੀਕੇ ਦਾ, ਐਦਾਂ ਹੀ ਸਵਾਲ ਹੁੰਦੇ ਨੇ ਉਹਦੇ ਵਿੱਚ। ਠੀਕ ਹੈ। ਹਾਂਜੀ, ਪ੍ਰਸ਼ਨ ਨੰਬਰ ਪੰਜ, ਡੈਸ਼ ਵਿੱਚ ਅੰਕੜਿਆਂ ਨੂੰ ਦਿਖਾਉਣ ਲਈ ਆਇਤਾਕਾਰ ਛੜਾਂ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਕਾਹਦੇ ਵਿੱਚ ਅੰਕੜਿਆਂ ਨੂੰ ਦਿਖਾਉਣ ਲਈ ਆਇਤਾਕਾਰ ਛੜਾਂ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਅੰਕੜਾ ਵਿਗਿਆਨ ਚੋਂ। ਹਾਂਜੀ, ਆਇਤਾਕਾਰ ਛੜਾਂ ਹੁੰਦੀਆਂ ਨੇ ਜਿਹਦੇ ਵਿੱਚ ਇੱਕ ਗ੍ਰਾਫ ਬਣਾ ਲਿਆ ਜਾਂਦਾ ਏ, ਉਹਨੂੰ ਕਿੰਨੀ ਗਿਣਤੀ ਉੱਪਰ ਨੂੰ, ਕਿੰਨੀ ਨੀਚੇ ਨੂੰ, ਇਹ ਦਰਸਾਉਣ ਲਈ ਆਪਾਂ ਗ੍ਰਾਫ ਬੋਲਦੇ ਹਾਂ ਉਹਨੂੰ। ਠੀਕ ਹੈ, ਕੀ ਹੈ? ਗ੍ਰਾਫ। ਪਰ ਆਇਤਾਕਾਰ ਛੜਾਂ ਵਰਤੀਆਂ ਜਾਂਦੀਆਂ ਨੇ ਤਾਂ ਫਿਰ ਉਸ ਨੂੰ ਬੋਲਦੇ ਆ ਛੜ ਗ੍ਰਾਫ। ਤਾਂ ਇਸ ਦਾ ਉੱਤਰ ਆਊਗਾ, ਛੜ ਗ੍ਰਾਫ ਵਿੱਚ ਅੰਕੜਿਆਂ ਨੂੰ ਦਰਸਾਉਣ ਲਈ ਆਇਤਾਕਾਰ ਛੜਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਪਿਆਰੇ ਬੱਚਿਓ, ਗਣਿਤ ਨੂੰ ਧਿਆਨ ਨਾਲ, ਦਿਮਾਗ ਨਾਲ ਸੋਚ ਕੇ, ਸਮਝ ਕੇ ਉੱਤਰ ਦੇਣਾ, ਪੜ੍ਹਦੇ ਰਹਿਣਾ। ਧੰਨਵਾਦ।